ਇਹ ਜਿਹੜਾ ਖਾਲਸਾ ਸਾਜਨਾ ਦਿਵਸ ਵਿਸਾਖੀ ਆ, ਇਹਦਾ ਦਿਹਾੜਾ ਵੀ ਇੱਕ ਅਹਿਮ ਦਿਹਾੜਾ ਵਾ, ਜਿਹਦੇ ਤੇ ਹਰ ਸਾਲ ਜਥਾ ਜਾਂਦਾ, ਸੰਗਤ ਜਾਂਦੀ ਹੈ। ਇਸ ਵਾਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਲਕੇ ਇਹ ਜਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸੇ ਦਫ਼ਤਰ ਤੋਂ ਰਵਾਨਾ ਕੀਤਾ ਜਾਊਗਾ ਸਵੇਰੇ ਅੱਠ ਵਜੇ। ਇਹ ਜਥਾ ਜਿਹੜਾ ਇਸ ਵਾਰ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌ ਫੀਸਦੀ ਸਾਨੂੰ ਵੀਜ਼ੇ ਪ੍ਰਾਪਤ ਹੋਏ ਨੇ। ਉੱਨੀ ਸੌ ਬਤਾਲੀ ਜਿਹੜੇ ਪਾਸਪੋਰਟ ਆ, ਉਹ ਅਸੀਂ ਪਾਕਿਸਤਾਨ ਸਫਾਰਤਖਾਨੇ ਨੂੰ, ਐਮਬੈਸੀ ਨੂੰ, ਜਿਹੜੇ ਦੂਤਾਵਾਸ ਨੂੰ ਭੇਜੇ ਸੀਗੇ, ਤੇ ਇਹ ਸਾਰੇ ਹੀ ਜਿਹੜੇ ਵੀਜ਼ੇ ਆ ਉਹ ਸ਼ਰਧਾਲੂਆਂ ਨੂੰ ਪ੍ਰਾਪਤ ਹੋਏ ਨੇ।
ਅਸੀਂ ਜੀ ਵਿਸਾਖੀ ਦੇ ਦਿਹਾੜੇ ਦੇ ਗੁਰੂ ਨਾਨਕ ਦੇਵ ਦੇ ਦਰਸ਼ਨ ਕਰਨ ਨੂੰ ਜਾ ਰਹੇ ਹਾਂਗੇ ਤੇ ਅਸੀਂ ਪਹਿਲਾਂ ਅਸੀਂ ਨਨਕਾਣਾ ਸਾਹਿਬ ਦੀ ਸਾਡੀ ਯਾਤਰਾ, ਨਨਕਾਣਾ ਸਾਹਿਬ ਅਸੀਂ ਦੋ ਦਿਨ ਰਹਿਣਾ ਉੱਥੇ। ਪੰਜਾ ਸਾਹਿਬ ਜੀ, ਪੰਜਾ ਸਾਹਿਬ ਅਸੀਂ ਤਿੰਨ ਦਿਨ ਉੱਥੇ ਦਰਸ਼ਨ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਸਾਡੀ ਲਾਹੌਰ ਦੀ ਯਾਤਰਾ ਗਈ, ਲਾਹੌਰ ਸਾਡੇ ਦੋ ਦਿਨ ਸਾਨੂੰ ਲੱਗਣਗੇ। ਉਸ ਤੋਂ ਬਾਅਦ ਅਸੀਂ ਕਰਤਾਰਪੁਰ ਸਾਹਿਬ ਆਵਾਂਗੇ ਜੀ। ਕਰਤਾਰਪੁਰ ਵੀ ਆ ਕੇ ਸਾਡੇ ਦੋ ਦਿਨ ਲੱਗ ਜਾਣ, ਇੱਕ ਦਿਨ ਲੱਗ ਜੇ, ਤੇ ਬਹੁਤ ਵਧੀਆ ਸਾਨੂੰ ਖੁਸ਼ੀ। ਅਸੀਂ ਤੀਜੀ ਵਾਰ ਜਾ ਰਹੇ ਹਾਂ ਜੀ। ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ, ਜਿੰਨੀ ਵੀ ਆਖੋ ਜੀ ਉਨੀ ਖੁਸ਼ੀ ਹੈ ਸਾਨੂੰ। ਸੰਗਤ ਕੰਨੀ ਸਾਨੂੰ ਖੁਸ਼ੀ ਆਈ ਹੈ। ਅਸੀਂ ਜੀ ਵਿਸਾਖੀ ਦੇ ਦਿਹਾੜੇ ਦੇ ਗੁਰੂ ਨਾਨਕ ਦੇਵ ਦੇ ਦਰਸ਼ਨ ਕਰਨ ਨੂੰ ਜਾ ਰਹੇ ਹਾਂਗੇ ਤੇ ਅਸੀਂ ਪਹਿਲਾਂ ਅਸੀਂ ਨਨਕਾਣਾ ਸਾਹਿਬ ਦੀ ਸਾਡੀ ਯਾਤਰਾ, ਨਨਕਾਣਾ ਸਾਹਿਬ ਅਸੀਂ ਦੋ ਦਿਨ ਰਹਿਣਾ ਉੱਥੇ ਤੇ ਅਸੀਂ ਉੱਥੇ ਯਾਤਰਾ ਕਰਕੇ ਉਸ ਤੋਂ ਬਾਅਦ ਜਾਣਾ ਸੀ ਪੰਜਾ ਸਾਹਿਬ ਜੀ। ਪੰਜਾ ਸਾਹਿਬ ਅਸੀਂ ਤਿੰਨ ਦਿਨ ਉੱਥੇ ਦਰਸ਼ਨ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਸਾਡੀ ਲਾਹੌਰ ਦੀ ਯਾਤਰਾ ਗਈ, ਲਾਹੌਰ ਸਾਡੇ ਦੋ ਦਿਨ ਸਾਨੂੰ ਲੱਗਣਗੇ। ਉਸ ਤੋਂ ਬਾਅਦ ਅਸੀਂ ਕਰਤਾਰਪੁਰ ਸਾਹਿਬ ਆਵਾਂਗੇ ਜੀ। ਕਰਤਾਰਪੁਰ ਵੀ ਆ ਕੇ ਸਾਡੇ ਦੋ ਦਿਨ ਲੱਗ ਜਾਣ, ਇੱਕ ਦਿਨ ਲੱਗ ਜੇ, ਤੇ ਬਹੁਤ ਵਧੀਆ ਸਾਨੂੰ ਖੁਸ਼ੀ ਆ ਗਈ। ਸਾਡੀ ਸੰਗਤ ਸਾਡੇ ਨਾਲ ਜਾ ਰਹੀ ਹੈ। ਉੱਨੀ ਸੌ ਚਾਲੀ ਬੰਦਿਆਂ ਦਾ ਜਥਾ ਜਾਊਗਾ ਜੀ, ਸਾਰਿਆਂ ਦਾ ਸਾਰਾ ਵੀਜ਼ਾ ਲੱਗ ਗਿਆਗਾ ਤੇ ਬਹੁਤ ਹੀ ਸਾਨੂੰ ਖੁਸ਼ੀ ਹੈ ਵਿਸਾਖੀ ਦੇ ਦਿਨ। ਅਸੀਂ ਤੀਜੀ ਵਾਰ ਜਾ ਰਹੇ ਹਾਂ ਜੀ। ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ, ਜਿੰਨੀ ਵੀ ਆਖੋ ਜੀ ਉਨੀ ਖੁਸ਼ੀ ਹੈ ਸਾਨੂੰ। ਸੰਗਤ ਕੰਨੀ ਸਾਨੂੰ ਖੁਸ਼ੀ ਆਈ ਹੈ ਤੇ ਸੰਗਤ ਨਾਲ ਸਾਡਾ ਪ੍ਰੇਮ ਵੀ ਬਹੁਤ ਜ਼ਿਆਦਾ ਹੈ। ਤੇ ਐਤਕੀ ਜਿਹੜਾ ਉੱਨੀ ਸੌ ਚਾਲੀ ਬੰਦਿਆਂ ਦਾ ਵੀਜ਼ਾ ਲੱਗਿਆ ਗਾ। ਅਸੀਂ ਦਸ ਦਿਨਾਂ ਦਾ ਵੀਜ਼ਾ ਜੀ ਸਾਡਾ। ਹਾਂਜੀ ਹਾਂਜੀ ਹਾਂਜੀ, ਪਾਸਪੋਰਟ ਮਿਲ ਗਿਆ ਜੀ ਸਾਨੂੰ।
ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਵੱਖ-ਵੱਖ ਜਿਹੜੇ ਇਤਿਹਾਸਕ ਦਿਹਾੜੇ ਨੇ ਉਹਨਾਂ ਤੇ ਪਾਕਿਸਤਾਨ ਦੀ ਯਾਤਰਾ ਵਾਸਤੇ, ਗੁਰਧਾਮਾਂ ਦੀ ਯਾਤਰਾ ਵਾਸਤੇ ਸਿੱਖ ਸ਼ਰਧਾਲੂਆਂ ਦਾ ਜਥਾ ਭੇਜਿਆ ਜਾਂਦਾ।
ਜਿਹਦੇ ਵਿੱਚ ਇਹ ਜਿਹੜਾ ਖਾਲਸਾ ਸਾਜਨਾ ਦਿਵਸ ਵਿਸਾਖੀ ਆ, ਇਹਦਾ ਦਿਹਾੜਾ ਵੀ ਇੱਕ ਅਹਿਮ ਦਿਹਾੜਾ ਵਾ, ਜਿਹਦੇ ਤੇ ਹਰ ਸਾਲ ਜਥਾ ਜਾਂਦਾ, ਸੰਗਤ ਜਾਂਦੀ ਹੈ। ਇਸ ਵਾਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਲਕੇ ਇਹ ਜਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸੇ ਦਫ਼ਤਰ ਤੋਂ ਰਵਾਨਾ ਕੀਤਾ ਜਾਊਗਾ ਸਵੇਰੇ ਅੱਠ ਵਜੇ। ਇਹ ਜਥਾ ਜਿਹੜਾ ਇਸ ਵਾਰ ਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌ ਫੀਸਦੀ ਸਾਨੂੰ ਵੀਜ਼ੇ ਪ੍ਰਾਪਤ ਹੋਏ ਨੇ। ਉੱਨੀ ਸੌ ਬਤਾਲੀ ਜਿਹੜੇ ਪਾਸਪੋਰਟ ਆ, ਉਹ ਅਸੀਂ ਪਾਕਿਸਤਾਨ ਸਫਾਰਤਖਾਨੇ ਨੂੰ, ਐਮਬੈਸੀ ਨੂੰ, ਜਿਹੜੇ ਦੂਤਾਵਾਸ ਨੂੰ ਭੇਜੇ ਸੀਗੇ, ਤੇ ਇਹ ਸਾਰੇ ਹੀ ਜਿਹੜੇ ਵੀਜ਼ੇ ਆ ਉਹ ਸ਼ਰਧਾਲੂਆਂ ਨੂੰ ਪ੍ਰਾਪਤ ਹੋਏ ਨੇ। ਤੇ ਅਧਿਕਾਰਤ ਤੌਰ ਤੇ ਇਹ ਸਾਡੇ ਲਈ ਜਿਹੜੀ ਆ ਇੱਕ ਚੰਗੀ ਗੱਲ ਆ, ਖੁਸ਼ੀ ਦੀ ਖਬਰ ਆ, ਕਿਉਂਕਿ ਹਰ ਸਾਲ ਕੁਝ ਨਾ ਕੁਝ ਵੀਜ਼ੇ ਕੱਟ ਦਿੱਤੇ ਜਾਂਦੇ ਸੀ, ਪਿਛਲੇ ਸਮਿਆਂ 'ਚ ਕੁਝ ਥੋੜਾ ਜ਼ਿਆਦਾ ਕੱਟੇ ਗਏ, ਤੇ ਇਹਦੇ ਨਾਲ ਸੰਗਤ ਦੀਆਂ ਭਾਵਨਾਵਾਂ ਜਿਹੜੀਆਂ ਨੇ ਉਹਨਾਂ ਨੂੰ ਦੁੱਖ ਠੇਸ ਪੁੱਜਦੀ ਹੈ, ਦੁੱਖ ਪੁੱਜਦਾ, ਕਿਉਂਕਿ ਹਰ ਸ਼ਰਧਾਲੂ ਜਦੋਂ ਪਾਸਪੋਰਟ ਜਮ੍ਹਾਂ ਕਰਾਉਂਦਾ ਤੇ ਉਹਦੇ ਮਨ 'ਚ ਹੁੰਦਾ ਕਿ ਮੈਂ ਪਾਕਿਸਤਾਨ ਦੀ ਦੀ ਯਾਤਰਾ ਲਈ ਜਾ ਰਿਹਾ, ਤੇ ਜੇ ਉਹਦਾ ਵੀਜ਼ਾ ਨਹੀਂ ਮਿਲਦਾ ਫਿਰ ਉਹਨੂੰ ਦੁੱਖ ਲੱਗਦਾ ਵਾ, ਉਹਦੀਆਂ ਭਾਵਨਾਵਾਂ ਟੁੱਟਦੀਆਂ ਨੇ। ਇਸ ਵਾਰ ਜਿਹੜੇ ਸਾਰੇ ਵੀਜ਼ੇ ਸਾਨੂੰ ਪ੍ਰਾਪਤ ਹੋਏ ਨੇ, ਤੇ ਇਸ ਜਥੇ ਦੀ ਅਗਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਰਦਾਰ ਜੰਗ ਬਹਾਦਰ ਸਿੰਘ ਕਰ ਰਹੇ ਨੇ, ਤੇ ਡਿਪਟੀ ਲੀਡਰ ਵਜੋਂ ਬੀਬੀ ਜੋਗਿੰਦਰ ਕੌਰ ਸ਼੍ਰੋਮਣੀ ਕਮੇਟੀ ਮੈਂਬਰ ਜਾਣਗੇ, ਕੁਝ ਸਾਡੇ ਅਧਿਕਾਰੀ ਵੀ ਜਾਣਗੇ। ਸੰਗਤ ਦੇ ਵਿੱਚ ਭਾਰੀ ਉਤਸ਼ਾਹ ਵਾ, ਤੁਸੀਂ ਦੇਖ ਰਹੇ ਹੋ ਪਿੱਛੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਨ੍ਹਾਂ ਦੇ ਵੀਜ਼ੇ ਲੱਗੇ ਉਹ ਆਪਣੇ ਪਾਸਪੋਰਟ ਲੈਣ ਵਾਸਤੇ ਪਹੁੰਚੀ ਆ, ਤੇ ਸ਼੍ਰੋਮਣੀ ਕਮੇਟੀ ਨੇ ਸਾਰੇ ਪ੍ਰਬੰਧ ਇਹਨਾਂ ਲਈ ਸਾਰਿਆਂ ਲਈ ਕਰ ਲਏ ਆ, ਵਧੀਆ ਪ੍ਰਬੰਧ ਅਸੀਂ ਕਰ ਰਹੇ ਹਾਂ। ਭਲਕੇ ਜਾਏਗਾ ਤੇ ਇੱਥੋਂ ਰਵਾਨਾ ਕੀਤਾ ਜਾਵੇਗਾ ਸਵੇਰੇ ਅੱਠ ਵਜੇ।
ਪੰਜਾਹ ਸਾਲਾਂ ਬਾਅਦ ਇੰਨੀ ਸੰਗਤ ਜਿਹੜੀ ਕਿ ਪੂਰੇ ਵੀਜ਼ੇ ਲੱਗੇ ਨੇ, ਨਹੀਂ ਤਾਂ ਤਿੰਨ ਹਜ਼ਾਰ ਤੋਂ ਵੱਧ ਵੀਜ਼ੇ ਲੱਗਦੇ ਨੇ, ਪਰ ਇਸ ਵਾਰੀ
ਹਾਂ, ਇਹ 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 ਦੇਖੋ, ਇਹ ਚੰਗੀ ਗੱਲ ਹੈ, ਮੈਂ ਪਹਿਲਾਂ ਵੀ ਇਹ ਗੱਲ ਕਹੀ ਆ। ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੀ ਦੂਰਦ੍ਰਿਸ਼ਟੀ ਆ, ਉਹਨਾਂ ਨੇ ਇਹ ਸੋਚਿਆ ਸੀਗਾ ਕਿ ਕਿਉਂ ਨਾ ਅਸੀਂ ਜਾ ਕੇ ਪਾਕਿਸਤਾਨ ਸਫਾਰਤਖਾਨੇ ਨਾਲ ਇਹਨੇ ਇੱਕ ਸੰਜੀਦਾ ਮਾਹੌਲ ਦੇ ਵਿੱਚ ਗੱਲ ਕੀਤੀ ਜਾਵੇ, ਉਹਨਾਂ ਦੇ ਨਾਲ ਇੱਕ ਚੰਗੇ ਮਾਹੌਲ ਦੇ ਵਿੱਚ ਬਹਿ ਕੇ ਗੱਲ ਕੀਤੀ ਜਾਵੇ ਕਿ ਸਾਰੇ ਵੀਜ਼ੇ ਦਿੱਤੇ ਜਾਇਆ ਕਰਨ। ਸਾਡੇ ਮਾਨਯੋਗ ਮੁੱਖ ਸਕੱਤਰ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਮੰਨਣ ਸਾਹਿਬ ਦੀ ਅਗਵਾਈ ਦੇ ਵਿੱਚ ਪਿਛਲੇ ਦਿਨੀ ਦਿੱਲੀ ਜਿਹੜਾ ਆਪਣਾ ਇਹਨਾਂ ਦਾ ਪਾਕਿਸਤਾਨ ਦੂਤਾਵਾਸ ਆ, ਉਹਦੇ ਵਿੱਚ ਕਮਿਸ਼ਨਰ ਨੂੰ, ਹਾਈ ਕਮਿਸ਼ਨਰ ਨੂੰ ਜਾ ਕੇ ਅਸੀਂ ਮਿਲੇ ਸੀਗੇ, ਤੇ ਸਾਡਾ ਉੱਚ ਪੱਧਰੀ ਵਫਦ ਗਿਆ ਸੀ ਜਿਹਦੇ ਵਿੱਚ ਬਹੁਤ ਸਾਰੇ ਸਾਡੇ ਸ਼੍ਰੋਮਣੀ ਕਮੇਟੀ ਮੈਂਬਰ ਵੀ ਗਏ ਸੀਗੇ, ਤੇ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਸਾਨੂੰ ਵੱਧ ਤੋਂ ਵੱਧ ਵੀਜ਼ੇ ਦਿਓ, ਕਿਉਂਕਿ ਸਭ ਤੋਂ ਵੱਡੀ ਸੰਸਥਾ ਸਿੱਖਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ। ਇਸ ਸੰਸਥਾ ਦੇ ਜਿੰਨੇ ਲੋਕੀ ਪਾਸਪੋਰਟ ਜਮ੍ਹਾਂ ਕਰਾਉਂਦੇ ਉਹਨਾਂ ਨੂੰ ਵੀਜ਼ੇ ਮਿਲਣੇ ਚਾਹੀਦੇ ਆ। ਸੋ ਉਹਨਾਂ ਨੂੰ ਵੀਜ਼ੇ ਦੇਣ ਦੀ ਅਪੀਲ ਦੇ ਉੱਤੇ ਜਿਹੜਾ ਉਹਨਾਂ ਨੇ ਅਰਕਾਂ ਕੀਤਾ, ਅਸੀਂ ਧੰਨਵਾਦ ਵੀ ਕਰਦੇ ਹਾਂ। ਜਿਹੜੀ ਚੰਗੀ ਗੱਲ ਆ ਉਹਦਾ ਧੰਨਵਾਦ ਕਰਨਾ ਚਾਹੀਦਾ। ਸਾਡੇ ਲਈ ਇਹ ਖੁਸ਼ੀ ਦੀ ਖਬਰ ਹੈ ਕੌਮ ਲਈ, ਤੇ ਅਸੀਂ ਸਾਰਾ ਇਸ ਜਿਹੜਾ ਵੀਜ਼ਿਆਂ ਦਾ ਉਹਨਾਂ ਸੌ ਫੀਸਦੀ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ।
ਕਿਹੜੇ ਕਿਹੜੇ ਗੁਰਧਾਮਾਂ ਤੇ?
ਵੇਖੋ, ਵੀਜ਼ਾ ਤੇ ਆਮ ਤੌਰ ਤੇ ਉਹੀ ਦਸ ਦਿਨ ਦੀ ਜਿਹੜਾ ਹੁੰਦੇ ਆ ਯਾਤਰਾ ਹੁੰਦੀ ਆ, ਉਹਦੇ ਵਿੱਚ ਉਸੇ ਪ- ਪ੍ਰਸੰਗ ਦੇ ਵਿੱਚ ਹੀ ਵੀਜ਼ੇ ਐਰਕਾਂ ਵੀ ਮਿਲੇ ਆ। ਹਾਂ, ਇਹ ਜਿਹੜਾ ਅ, ਵਿਸਾਖੀ ਅ, ਪੁਰਬ ਆ, ਇਹ ਗੁਰਦੁਆਰਾ ਪੰਜਾ ਸਾਹਿਬ ਜਿਹੜਾ ਹਰ ਸਾਲ ਮਨਾਇਆ ਜਾਂਦਾ। ਹਾਂ, ਇਹਦੇ ਨਾਲ ਬਾਕੀ ਗੁਰਧਾਮਾਂ ਦੇ ਦਰਸ਼ਨ ਵੀ ਸੰਗਤ ਜਿਹੜੀ ਕਰਦੀ ਹੈ, ਨਨਕਾਣਾ ਸਾਹਿਬ ਦੇ ਵਿੱਚ ਵੀ ਦਰਸ਼ਨ ਕਰਦੀ ਹੈ ਤੇ ਗੁਰਦੁਆਰਾ ਰੋੜੀ ਸਾਹਿਬ ਕਰਦੀ ਆ, ਕਰਤਾਰਪੁਰ ਸਾਹਿਬ ਕਰਦੀ ਆ। ਮਤਲਬ ਜਿੰਨੇ ਗੁਰਧਾਮ ਨੇ ਉੱਥੇ ਜਿੱਥੇ ਵੀ ਸਾਰੇ ਥਾਵਾਂ ਤੇ ਉਹਦੇ ਜਿਹੜੇ ਸੈਲੀਬ੍ਰੇਟ ਕੀਤਾ ਜਾਂਦਾ ਵਾ ਅ, ਵਿਸਾਖੀ ਪੁਰਬ ਜਿਹੜਾ ਖਾਲਸਾ ਸਾਜਨਾ ਦਿਵਸ ਦਾ। ਸੋ ਇਸ ਵਾਰ ਵੀ ਉੱਥੇ ਜਿਹੜੇ ਸਮਾਗਮ ਹੈ, ਉਹਨਾਂ ਸਾਰਿਆਂ 'ਚ ਸ਼ਾਮਲ ਹੋਏਗੀ ਸੰਗਤ। ਮਿਹਰਬਾਨੀ।
ਅ, ਮੇਰਾ ਅਵਤਾਰ ਸਿੰਘ ਨਾਂ ਜੀ, ਤੇ ਮੇਰੇ ਫਾਦਰ ਸਾਹਿਬ ਜੀ ਦਾ ਪਿਛਲੀ ਵਾਰ ਜਿਹੜਾ ਉਹ ਵੀਜ਼ਾ ਵੀਜ਼ਾ ਲੱਗਿਆ ਨਹੀਂ ਸੀ, ਬਹੁਤ ਮਾਯੂਸ ਸੀ ਇਸ ਗੱਲੋਂ, ਪਰ ਹੁਣ ਜਿਹੜਾ ਐਰਕੀ ਆ ਵੀਜ਼ੇ ਲੱਗੇ ਨੇ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਭਾਰਤ ਸਰਕਾਰ ਔਰ ਜਿਹੜੀ ਪਾਕਿਸਤਾਨ ਸਰਕਾਰ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਕਿ ਐਤਕੀਂ ਜਿਹੜੇ ਵੱਡੇ ਪੱਧਰ ਤੇ ਵੀਜ਼ੇ ਲੱਗੇ, ਕਿਸੇ ਦਾ ਵੀ ਵੀਜ਼ਾ ਜਿਹੜਾ ਉਹ ਕੈਂਸਲ ਨਹੀਂ ਕੀਤਾ ਗਿਆ ਤੇ ਫਾਦਰ ਸਾਹਿਬ ਵੀ ਇਸ ਬਾਰੇ ਬਹੁਤ ਖੁਸ਼ ਨੇ ਤੇ ਅਸੀਂ ਇਸ ਦਾ ਸ਼ੁਕਰਾਨਾ ਕਰਦੇ ਹਾਂ ਗੁਰੂ ਰਾਮਦਾਸ ਜੀ ਦਾ, ਧੰਨ ਗੁਰੂ ਨਾਨਕ ਸਾਹਿਬ ਜਿਨ੍ਹਾਂ ਨੇ ਕਿਰਪਾ ਕੀਤੀ, ਵੀਜ਼ੇ ਲੱਗੇ ਨੇ ਤੇ ਸੰਗਤ ਜਿਹੜੀ ਅ, ਦਰਸ਼ਨਾਂ ਨੂੰ ਜਾ ਰਹੀ ਹੈ ਜੀ।
ਕਿੰਨੇ ਅ, ਕਿੰਨੇ ਦਿਨਾਂ ਦਾ ਵੀਜ਼ਾ ਲੱਗਾ?
ਅ, ਮੇਰੇ ਖਿਆਲ ਪੰਦਰਾਂ ਦਾ ਵੀ ਹੈਗਾ ਜੀ ਤੇ ਉੱਥੇ ਸੰਗਤ ਜਿਹੜੀ ਕੱਲ ਜਾ ਰਹੀ ਆ, ਬਹੁਤ ਖੁਸ਼ੀ ਦੀ ਲਹਿਰ ਆ। ਇਸੇ ਤਰ੍ਹਾਂ ਅਸੀਂ ਅਪੀਲ ਕਰਦੇ ਅੱਗੇ ਵੀ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਾਕਿਸਤਾਨ ਸਰਕਾਰ ਤੇ ਭਾਰਤ ਸਰਕਾਰ ਨੂੰ ਕਿ ਜਿਹੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਜਿਹੜੇ ਖੁੱਲ੍ਹ ਦਿਲੀ ਦੇ ਨਾਲ ਜਿਹੜੇ ਉਹ ਵੀਜ਼ੇ ਲੱਗਣੇ ਚਾਹੀਦੇ ਆ ਤਾਂ ਕਿ ਜਿਹੜੀ ਸਿੱਖ ਸੰਗਤਾਂ ਜਾ ਕੇ ਆਪਣੇ ਗੁਰਧਾਮਾਂ ਦੇ ਦਰਸ਼ਨ ਕਰ ਸਕਣ।
ਕਰਮਾਂ ਭਾਗਾਂ ਵਾਲੇ ਉਹ ਵੀਜ਼ਾ ਲੱਗਾ।
ਬਹੁਤ ਕਰਮਾਂ ਭਾਗਾਂ ਵਾਲੇ ਜੀ, ਇਹ ਤਾਂ ਬਹੁਤ ਵੱਡੀ ਗੱਲ ਆ ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਦੇ ਪਾਕਿਸਤਾਨ ਜਿਹੜੇ ਸਾਡੇ ਗੁਰਧਾਮ ਸਾਡੇ ਤੋਂ ਵਿਛੋੜੇ ਗਏ, ਉਹਨਾਂ ਦੇ ਦਰਸ਼ਨ ਕਰਨ ਦਾ ਜਿਹੜਾ ਸੁਭਾਗ ਜਿਹੜਾ ਅ, ਪ੍ਰਾਪਤ ਹੋਇਆ, ਸੁਭਾਗਾ ਸਮਾਂ, ਅਸੀਂ ਸ਼ੁਕਰਾਨਾ ਕਰਦੇ, ਧੰਨਵਾਦ ਕਰਦੇ ਗੁਰੂ ਨਾਨਕ ਸਾਹਿਬ ਜੀ ਦਾ।
ਇਸ ਮੌਕੇ ਐਸਜੀਪੀਸੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਐਸਜੀਪੀਸੀ ਦਾ ਵੀ ਜਿਹੜਾ ਪ੍ਰਧਾਨ ਸਾਹਿਬ, ਵਿਸ਼ੇਸ਼ ਕਰਕੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਦੇ ਜਾ ਕੇ ਭਾਰਤ ਅ, ਪਾਕਿਸਤਾਨ ਸਰਕਾਰ ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਕੇ ਜਿਹੜੇ ਵੀਜ਼ੇ ਵਧਾਏ ਨੇ ਕਿ ਵੱਡੀ ਪੱਧਰ ਤੇ ਜਿਹੜੇ ਵੀਜ਼ੇ ਮਿਲੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਵਿੰਦਰ ਸਿੰਘ ਜੀ, ਅਮ- ਨਾਗ ਖੁਰਦ, ਜ਼ਿਲ੍ਹਾ amritsar ਤੋਂ। ਬਹੁਤ ਸੋਹਣਾ ਪਾਸਪੋਰਟ ਦਿੱਤੇ ਸੀਗੇ ਵੀਜ਼ਾ ਲਵਾਉਣ ਵਾਸਤੇ ਸ਼੍ਰੋਮਣੀ ਕਮੇਟੀ ਦੇ, ਵੀਜ਼ਾ ਲੱਗ ਕੇ ਆ ਗਿਆ। ਸਵੇਰੇ ਜਾ ਰਹੇ ਹਾਂ ਦਰਸ਼ਨਾਂ ਨੂੰ, ਬਾਬੇ ਨਾਨਕ ਦੇ ਦਰਸ਼ਨਾਂ ਵਾਸਤੇ। ਹੋਰ ਵੀ ਜਿਹੜੇ ਗੁਰਧਾਮ ਆ, ਉਹਨਾਂ ਦੇ ਦਰਸ਼ਨ ਕਰਕੇ ਆਵਾਂਗੇ। ਇਹ ਮਹੀ- ਮਹੀਨਾ ਕੁ ਹੋ ਹੀ ਗਿਆ ਵਾ, ਮਹੀਨੇ ਮਹੀਨੇ ਬਾਅਦ ਵੀਜ਼ਾ ਆ ਗਿਆ ਜੀ। ਉੱਥੇ ਨ- ਨਨਕਾਣਾ ਸਾਹਿਬ, ਹੋਰ ਜਿਹੜੇ ਵੀ ਗੁਰਧਾਮ ਆ, ਉੱਥੇ ਸਾਰਿਆਂ ਦੇ ਦਰਸ਼ਨ ਕਰਕੇ ਆਵਾਂਗੇ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਜੀ, ਬਹੁਤ ਜ਼ਿਆਦਾ। ਪਹਿਲੀ ਵਾਰਾਂ ਚੱਲੇ ਆ, ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਆਵਾਂਗੇ। ਦਰਬਾਰ ਜਿੱਥੇ ਮਹਾਰਾਜ ਦਾ ਜਨਮ ਸਥਾਨ ਆ, ਦੇਖ ਕੇ ਆਵਾਂਗੇ, ਦਰਸ਼ਨ ਕਰਕੇ ਆਵਾਂਗੇ। ਵਾਪਸੀ ਦਸਾਂ ਦਿਨਾਂ ਬਾਅਦ ਵਾਪਸੀ ਜੀ।
ਸ਼ਾਨੀ ਸ਼ਾਨੀ।
ਪਾਸਪੋਰਟ ਮਿਲਿਆ ਜੀ ਨਨਕਾਣਾ ਸਾਹਿਬ?
ਹਾਂਜੀ, ਅਸੀਂ ਨਨਕਾਣਾ ਸਾਹਿਬ ਵਾਸਤੇ ਅਪਲਾਈ ਕੀਤਾ ਸੀ, ਸਾਨੂੰ ਪਾਸਪੋਰਟ ਮਿਲ ਗਏ ਨੇ, ਵੀਜ਼ਾ ਮਿਲ ਗਿਆ ਸਾਨੂੰ। ਅਸੀਂ ਹੁਣ ਗੁਰੂ ਘਰ ਦੇ ਦਰਸ਼ਨ ਕਰਨ ਚੱਲੇ ਹਾਂ ਨਨਕਾਣਾ ਸਾਹਿਬ। ਪੰਜਾ ਸਾਹਿਬ ਗੁਰਦੁਆਰਾ ਦਰਸ਼ਨ ਕਰਵਾਉਣਗੇ, ਸਾਰੀ ਯਾਤਰਾ ਉੱਥੇ ਦੀ ਕਰਵਾਉਣਗੇ।
ਕਿੰਨੀ ਕੁ ਖੁਸ਼ੀ ਹੋ ਰਹੀ?
ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਸਾਨੂੰ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਪਹਿਲੀ ਵਾਰੀ ਜਾ ਰਹੇ?
ਹਾਂਜੀ, ਪਹਿਲੀ ਵਾਰੀ ਜਾ ਰਹੇ ਹਾਂ।
ਹੋਰ ਕਿਹੜੇ ਕਿਹੜੇ ਦਰਸ਼ਨ ਧਾਮ ਕਰਕੇ ਆਓਗੇ, ਗੁਰੂ ਧਾਮ?
ਪੰਜਾ ਸਾਹਿਬ, ਨਨਕਾਣਾ ਸਾਹਿਬ, ਲਾਹੌਰ, ਹੋਰ ਜਿਹੜੇ ਨੇੜੇ ਤੇੜੇ ਉਹਨਾਂ ਦੇ ਗੁਰਦੁਆਰੇ ਨੇ, ਸਾਰੇ ਕਹਿ ਕੇ ਦਰਸ਼ਨ ਕਰਕੇ ਆਵਾਂਗੇ।
ਪਹਿਲਾਂ ਵੀ ਕਦੇ ਅਪਲਾਈ ਕੀਤਾ ਸੀ?
ਹਾਂਜੀ, ਪਹਿਲਾਂ ਕੀਤਾ ਸੀ, ਪਹਿਲਾਂ ਨਹੀਂ ਵੀਜ਼ਾ ਮਿਲਿਆ ਸੀ, ਹੁਣ ਮਿਲ ਗਿਆ ਸਾਨੂੰ।
ਤਾਂ ਹੁਣ ਪਾਸਪੋਰਟ ਮਿਲ ਗਿਆ ਤੁਹਾਨੂੰ?
ਹਾਂਜੀ, ਪਾਸਪੋਰਟ ਮਿਲ ਗਏ ਸਾਨੂੰ।
ਕਿੰਨੀ ਕੁ ਖੁਸ਼ੀ ਆ ਰਹੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੋਈ ਸਾਨੂੰ।
ਕੀ ਕਹਿਣਾ
ਅਸੀਂ ਆਪਣੇ ਗੁਰੂ ਦੇ ਘਰ ਦੇ ਚੱਲੇ ਆ, ਗੁਰੂ ਦੇ ਘਰ 'ਚ ਜਾ ਕੇ ਅਸੀਂ ਆਪਣਾ ਦਰਸ਼ਨ ਕਰਾਂਗੇ।
ਸ਼੍ਰੋਮਣੀ ਕਮੇਟੀ ਨੂੰ ਕੀ ਕਹਿਣਾ ਚਾਹੁੰਦੇ?
ਬਹੁਤ ਧੰਨਵਾਦ ਉਹਨਾਂ ਦਾ ਸਾਨੂੰ।